ਖੂੰਟਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲਾਂ ਮਿਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ, ਓ ਢੋਲ ਨਹੀਂ।
ਜੀ ਪ੍ਰਧਾਨ ਜੀ, ਵਿਸਾਖੀ ਦੇ ਸ਼ੁਭ ਤਿਉਹਾਰ ਤੇ ਕੀ ਦੇਣਾ ਚਾਹੋਗੇ?
ਪਹਿਲਾਂ ਜੀ ਆਪਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਾ ਸਿੰਘ ਰੰਧਾਵਾ, ਪਿੰਡ ਕਾਲੀਆਂ ਤੋਂ ਮੌਜੂਦਾ ਸਰਪੰਚ ਔਰ ਬਲਾਕ ਪ੍ਰੈਜ਼ੀਡੈਂਟ ਵੀ ਹਾਂ ਜੀ। ਮੈਂ ਆਪ ਜੀ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਆਪਣੇ ਇਲਾਕਾ ਨਿਵਾਸੀਆਂ ਨੂੰ, ਦੇਸ ਪਰਦੇਸ ਵਿੱਚ ਰਹਿੰਦੇ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਿਸਾਖੀ ਦੀਆਂ ਜੀ। ਔਰ ਆਉਣ ਵਾਲੇ ਮੈਂ ਆਪਣੇ ਜਿਹੜੇ ਨੌਜਵਾਨ ਵੀਰ ਭਰਾ ਨੇ ਸਾਡੇ, ਮੈਂ ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਆਪਾਂ ਨਸ਼ੇ ਪੱਤੇ ਛੱਡ ਕੇ ਆਪਾਂ ਗੁਰੂ ਵਾਲੇ ਬਣੀਏ ਜਾਂ ਚੰਗੀ ਸੁਸਾਇਟੀ ਦੇ ਨਾਲ ਜੁੜੀਏ। ਸਰਕਾਰ ਵੇਖੋ ਜੀ 52,000 ਪਲੱਸ ਨੌਕਰੀ ਦੇ ਸਕੀ ਆ, ਦੇ ਰਹੀ ਆ। ਔਰ ਆਪਾਂ ਖੇਡਾਂ ਦੇ ਵਿੱਚ ਨਾਲੇ ਤਾਂ ਸਾਡਾ ਸਿਹਤ ਤੰਦਰੁਸਤ ਔਰ ਨਾਲੇ ਆਪਾਂ ਕਿਤੇ ਨਾ ਕਿਤੇ ਤਰੱਕੀ ਵਾਲੇ ਰਾਹ 'ਚ ਜਾਵਾਂਗੇ। ਔਰ ਮੈਂ ਹੁਣ ਫਿਰ ਦੁਬਾਰਾ ਆਪਣੀ ਸਮੂਹ ਕਾਲੀਆਂ ਦੀ ਪੰਚਾਇਤ ਨਗਰ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।